ਖੁਸ਼ੀਆਂ 'ਚ ਛਾ ਗਿਆ।
ਚੰਨ ਚੜ੍ਹਿਆ ਬਾਪ ਦੇ ਵਿਹੜੇ, ਵੀਰ ਘਰ ਪੁੱਤ ਜੰਮਿਆ।
ਚੰਨ ਚੜ੍ਹਿਆ ਬਾਪ ਦੇ ਵਿਹੜੇ, ਵੀਰ ਘਰ ਪੁੱਤ ਜੰਮਿਆ।
ਸਿੱਧੂ ਆ ਗਿਆ ਬਾਪੂ ਦੇ ਵਿਹੜੇ ਮੁੜ ਕੇ, ਪੁੰਨਿਆਂ ਦਾ ਚੰਨ ਬਣ ਕੇ। ਸਿੱਧੂ ਆ ਗਿਆ ਬਾਪੂ ਦੇ ਵਿਹੜੇ ਮੁੜ ਕੇ, ਪੁੰਨਿਆਂ ਦਾ ਸਿੱਧੂ ਆ ਗਿਆ ਬਾਪੂ ਦੇ ਵਿਹੜੇ ਮੁੜ ਕੇ,
ਚੰਨ ਬਣ ਕੇ। ਪੁੰਨਿਆਂ ਦਾ ਚੰਨ ਬਣ ਕੇ।
ਬਾਪੂ ਮਾੜਾ ਹੁਣ ਬਾਹਰ ਹੋ ਯਾਰ, ਜ਼ਿਆਦਾ ਹੋ ਗਿਆ, ਰਸ਼ ਬੜਾ ਹੋ ਜਾਊਗਾ।
ਰੱਬ ਨੇ ਰੌਣਕਾਂ ਲਾਈਆਂ ਜੀ ਘਰ ਬਾਪੂ ਦੇ, ਰੱਬ ਨੇ ਰੌਣਕਾਂ
ਲਾਈਆਂ ਜੀ ਘਰ ਬਾਪੂ ਦੇ, ਰੱਬ ਨੇ ਰੌਣਕਾਂ ਲਾਈਆਂ ਜੀ ਘਰ ਬਾਪੂ ਦੇ।
ਰੱਬ ਨੇ ਰੌਣਕਾਂ
ਲਾਈਆਂ ਜੀ ਘਰ ਬਾਪੂ ਦੇ,
ਰੱਬ ਨੇ ਰੌਣਕਾਂ ਲਾਈਆਂ ਜੀ ਘਰ ਬਾਪੂ ਦੇ।
ਦਿਨ ਵਡਭਾਗੀ ਆਇਆ ਜੀ ਘਰ ਬਾਪੂ ਦੇ,
ਦਿਨ ਵਡਭਾਗੀ ਆਇਆ ਜੀ ਘਰ ਬਾਪੂ ਦੇ, ਦਿਨ ਵਡਭਾਗੀ ਆਇਆ
ਜੀ ਘਰ ਬਾਪੂ ਦੇ।
ਓ ਵੱਜੇ ਢੋਲਕੀ ਛੈਣੇ ਜੀ ਘਰ ਬਾਪੂ ਦੇ,
ਵੱਜੇ ਢੋਲਕੀ ਛੈਣੇ ਜੀ ਘਰ ਬਾਪੂ ਦੇ,
ਵੱਜੇ ਢੋਲਕੀ ਛੈਣੇ ਜੀ ਘਰ ਬਾਪੂ ਦੇ।
ਲੱਡੂ ਵੰਡਦੇ ਹਵੇਲੀ ਵਿੱਚੋਂ ਆਏ, ਸਿੱਧੂ ਸਾਡਾ ਮੁੜ ਆ ਗਿਆ।
ਲੱਡੂ ਵੰਡਦੇ ਹਵੇਲੀ ਵਿੱਚੋਂ ਆਏ, ਸਿੱਧੂ ਸਾਡਾ ਮੁੜ ਆ ਗਿਆ। ਲੱਡੂ ਵੰਡਦੇ ਹਵੇਲੀ ਵਿੱਚੋਂ ਆਏ, ਸਿੱਧੂ ਸਾਡਾ ਫੇਰ ਆ ਗਿਆ।
ਓਏ ਹੋਰਾਂ ਨੇ ਖਾਧੀਆਂ ਰੁੱਖੀਆਂ ਤੇ ਮਿੱਸੀਆਂ, ਹੋਰਾਂ ਨੇ ਖਾਧੀਆਂ ਰੁੱਖੀਆਂ ਤੇ ਮਿੱਸੀਆਂ, ਅਸੀਂ ਨੇ ਖਾਧੀਆਂ ਕੁੱਟ ਚੂਰੀਆਂ।
ਅੱਜ ਹੋਈਆਂ ਮੁਰਾਦਾਂ ਜੀ ਪੂਰੀਆਂ, ਅੱਜ ਹੋਈਆਂ ਮੁਰਾਦਾਂ ਜੀ ਪੂਰੀਆਂ, ਮੁਰਾਦਾਂ ਜੀ ਪੂਰੀਆਂ,
ਅੱਜ ਹੋਈਆਂ
ਅੱਜ ਹੋਈਆਂ ਮੁਰਾਦਾਂ ਜੀ ਪੂਰੀਆਂ।
ਅੱਜ ਹੋਈਆਂ। ਵਧਾਈਆਂ ਬਾਪੂ ਸੋਨੂੰ
ਵਧਾਈਆਂ ਜੀ, ਵਧਾਈਆਂ ਬਾਪੂ ਸੋਨੂੰ ਵਧਾਈਆਂ ਜੀ, ਵਧਾਈਆਂ ਬਾਪੂ ਸੋਨੂੰ ਵਧਾਈਆਂ ਜੀ।
ਬਹੁਤ ਬਹੁਤ ਮੁਬਾਰਕਾਂ ਜੀ।
ਸਾਰੇ ਧੰਨਵਾਦ। ਜਿੰਨੇ ਵੀ ਅਸੀਂ ਭਰਾ ਇਕੱਠੇ ਹੋ ਕੇ ਜੀ ਸ਼ਾਮਲ ਹੋਏ ਆ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੀ।
ਕਿੱਥੋਂ ਆਏ ਸੀ?